ਬਲਾਚੌਰ ਰੈਲ ਮਾਸਰਾ ਕਬੱਡੀ ਕੱਪ ਦੇ ਵਿੱਚ ਪਹੁੰਚੇ ਸੁਖਬੀਰ ਸਿੰਘ ਬਾਦਲ ਤੁਹਾਨੂੰ ਦੱਸਦੇ ਕਿ ਅੱਜ ਸੁਖਬੀਰ ਸਿੰਘ ਬਾਦਲ ਨਮਾਸ਼ਹਿਰ ਪਹੁੰਚੇ ਨੇ ਜਿੱਥੇ ਉਹਨਾਂ ਦੇ ਵੱਲੋਂ ਇੱਕ ਕਬੱਡੀ ਕੱਪ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਹੈ ਜਿੱਥੇ ਸੁਖਬੀਰ ਸਿੰਘ ਬਾਦਲ ਨੇ ਸਟੇਜ ਤੋਂ ਬੋਲਦਿਆਂ ਖਿਡਾਰੀਆਂ ਨੂੰ ਹੱਲਾਸ਼ੇਰੀ ਦਿੱਤੀ ਉੱਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਵੱਲੇ ਜੋ ਪੰਜਾਬ ਦੇ ਵਿੱਚ ਕਬੱਡੀ ਦਾ ਵਰਲਡ ਕੱਪ ਕਰਾਇਆ ਜਾਂਦਾ ਸੀ ਉਹ ਪਿਛਲੀਆਂ ਸਰਕਾਰਾਂ ਨੇ ਬੰਦ ਕਰ ਦਿੱਤਾ ਉਹਨਾਂ ਨੇ ਕਿਹਾ ਕਿ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਪਰੇਸ਼ਾਨ ਹੋ ਚੁੱਕੇ ਨੇ ਤੇ 2024 ਦੀਆਂ ਚੋਣਾਂ ਦੇ ਵਿੱਚ ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ ਕਬੱਡੀ ਆਪਣੀ ਮਾਂ ਖੇਡ ਹੈ ਤੇ ਮੈਨੂੰ ਯਾਦ ਹੈ ਜਦੋਂ ਆਪਣੀ ਸਰਕਾਰ ਬਣੀ ਸੀ ਉਦੋਂ ਮੈਂ ਉਹ ਨੌਜਵਾਨਾਂ ਨੂੰ ਮਿਲਦਾ ਹੁੰਦਾ ਸੀ ਤੇ ਕਹਿੰਦੇ ਸੀ ਕਬੱਡੀ ਬਾਰੇ ਕੁਝ ਕਰੋ ਉਦੋਂ ਅਸੀਂ ਫੈਸਲਾ ਕਰ ਲਿਆ ਕਿ ਇਹਨੂੰ ਅਸੀਂ ਦੁਨੀਆਂ ਦੇ ਕੋਨੇ-ਕੋਨੇ ਪਹੁੰਚਾਉਣਾ ਹੈ ਮੈਂ ਵਰਲਡ ਕੱਪ ਕਬੱਡੀ ਸ਼ੁਰੂ ਕਰਾਇਆ ਲਗਾਤਾਰ ਕਰਾਉਂਦੇ ਰਹੇ ਇਨਾਮ ਇਹਨੇ ਵਗੇ ਰੱਖੇ ਕਿ ਦੁਨੀਆਂ ਵਿੱਚ ਕਈ ਮੁਲਕਾਂ ਤੋਂ ਸਾਡੇ ਉਸਨੇ ਆਏ ਕਿ ਸਾਡੇ ਵੀ ਇੱਥੇ ਕੋਚ ਭੇਜੋ ਮੈਂ ਪੰਜਾਬ ਸਰਕਾਰ ਦੇ ਕੋਚ ਅਫਰੀਕਾ ਜੀ ਭੇਜੇ শ্রীলঙ্কা ਜੀ ਭੇਜੇ ਈਰਾਨ ਜੀ ਭੇਜੇ ਕਿ ਤੁਸੀਂ ਹੈਰਾਨ ਗਏ ਹੋਗੇ ਆਪਣੇ 5ਵੇਂ 6ਵੇਂ ਸਾਲ ਤੱਕ 18 ਮੁਰਖਾਂ 'ਚ ਅਸੀਂ ਕਬੱਡੀ ਖੇਡਣ ਲਾ ਦਿੱਤਾ ਮੇਰਾ ਨਿਸ਼ਾਨਾ ਸੀ ਕਿ ਆ ਕਬੱਡੀ ਨੂੰ ਏਸ਼ੀਅਨ ਗੇਮਸ ਤੇ ਲੰਬੇ ਸਿੱਚੇ ਅੱਗੇ ਜਾਣਾ ਪਰ ਆਪਣੀ ਸਰਕਾਰ ਨਹੀਂ ਰਹੀ ਕਿ ਉਹਦੇ ਬਾਅਦ ਦਾ ਟੂਰਨਾਮੈਂਟ ਵੀ ਬੰਦ ਹੋ ਗਏ ਕਬੱਡੀ ਦੇਖੋ ਬਹੁਤ ਆਪਣੀ ਮੈਕਾਜੀ ਖੇਡ ਹੈ ਜਿਹੜੀ ਨੌਜਵਾਨੀ ਨਾਲ ਜੁੜੀ ਹੈ ਨੌਜਵਾਨੀ ਦੇ ਜੋਸ਼ ਨਾਲ ਜੁੜੀ ਹੈ ਸਿਹਤ ਨਾਲ ਜੁੜੀ ਹੈ ਤੇ ਜਿੰਨੇ ਨੌਜਵਾਨਾਂ ਬੱਦ ਕਬੱਡੀ ਤਰਫ ਜਾਣਗੇ ਤੁਸੀਂ ਦੇਖੋ ਆਪਣੀ ਸਿਹਤ ਵੀ ਬਣਾਉਣਗੇ ਤੇ ਦੂਜੇ ਪਾਸੇ ਦੇਣਗੇ ਕੱਲੇ ਕਬੱਡੀ ਨਹੀਂ ਹਾਕੀ ਵਿੱਚ ਵੀ ਮੈਂ ਬਹੁਤ ਕੰਮ ਕੀਤਾ ਕੋਈ 15 ਸੋੜਾ ਐਸਟ੍ਰੋਨੌਟਸ ਜੀਡੀਐਮ ਬਣਾਏ ਕਲੱਬ ਬਣਾਏ ਤੇਰਾ ਜੇ ਤੁਹਾਨੂੰ ਖੁਸ਼ੀ ਹੋਣੀ ਹੈ ਜਿਹੜੀ ਆਪਣੀ ਹੁਣ ਹਿੰਦੁਸਤਾਨ ਦੀ ਟੀਮ ਹੈ ਹਾਕੀ ਦੀ 11 ਚੋਂ 9 ਆਪਣੇ ਪੰਜਾਬ ਦੇ ਹੈ ਕਲਿਆਣੀ ਬੋਲ ਜੈਨ ਸਕੂਲ ਹਰ ਕਿ ਆਪਣੇ ਨੌਜਵਾਨ ਕਬੱਡੀ ਪੇਰੇ ਲੈ ਕੇ ਜਿੰਨੇ ਸਪੋਰਟਸਮੈਨ ਹੈ ਮੈਂ ਉਹਨਾਂ ਨੂੰ ਪੁਲਿਸ ਭਰਤੀ ਕੀਤਾ ਤਸイールਦਾਰ ਬਣਾਏ ਸੀਐਸ ਭਰਤੀ ਕੀਤਾ ਕਿਉਂਕਿ ਜਦੋਂ ਤੱਕ ਨੌਜਵਾਨਾਂ ਨੂੰ ਐਨ ਲੱਗੇ ਕਿ ਸਾਨੂੰ ਸਾਧਨ ਨਹੀਂ ਮਿਲਦਾ ਖੇਡਾਂ ਨਾਲ ਤੇ ਆਪਣੇ ਆਪ ਹੀ ਗੇਮਾਂ ਖੋਲਣਗੇ ਤੇ ਪਰ ਮੈਨੂੰ ਉਹ ਅਫਸੋਸ ਨਾ ਘਹਿਣਾ ਪੈਂਦਾ ਜਿਸ ਚਾਹ ਨਾਲ ਆਪਾਂ ਇਹ ਸਿਸਟਮ ਸ਼ੁਰੂ ਕੀਤਾ ਸੀ

ਪਰ ਆਪਾਂ ਫੈਸਲੇ ਜਦੋਂ ਕਰਦੇ ਆਂ ਬਿਗੈ ਸੋਚੇ ਸਮਝ ਕੇ ਕਰ ਲੈਂਦੇ ਆਂ ਆਪਣਾ ਦੇਲੇ ਦਾ ਬੜਾ ਜਿਹੜਾ ਵੀ ਹੁੰਦਾ ਆਪਣ ਨੂੰ ਝੂਠ ਬੋਲ ਦਿੰਦਾ ਝੂਠੇ ਗੱਲਾਂ ਕਰਕੇ ਆਪਣਾ ਦਿਲ ਜਿੱਤ ਲੈਂਦਾ ਤੇ ਬਾਹਰ ਜਾ ਆਪਣੇ ਨੇ ਤੰਗੀ ਮਾਰ ਕੇ ਚਲੇ ਜਾਂਦੇ ਜੇ ਤੁਸੀਂ ਇਸਕੇ 40 ਸਾਲ ਦਾ ਵੀ ਇਤਿਹਾਸ ਦੇਖੋ 25 ਸਾਲ ਸ਼੍ਰੋਮਣੀ ਕਾਲੀਦਾ ਨੂੰ ਤੁਸੀਂ ਮੌਕਾ ਦਿੱਤਾ 10 ਸਾਲ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਜੇ ਹੁਣਾਂ ਝਾੜੂ ਵਾਲੇ 10 ਸਰ ਕੈਪਟਨ ਅਮਰਿੰਦਰ ਸਿੰਘ ਨੇ ਖਰਾਬ ਕਰਤੇ ਘਰੋਂ ਵੀ ਨਿਕਲਿਆ ਇੱਕ ਐਂਟਰੀ ਲਈ ਤੇ ਜੇ ਕੁਝ ਬੜੀਆਂ ਜੇ ਤੁਹਾਡੇ ਪੰਜਾਬ ਦੀ ਜ਼ਖਮੀ ਹੋਈ ਸਰਕਾਰ ਤੋਂ ਬਿਜਲੀ ਤੋਂ ਲੈ ਕੇ ਏਅਰਪੋਰਟ ਤੋਂ ਲੈ ਕੇ ਪਿੰਡਾਂ ਦੀ ਡਿਵੈਲਪਮੈਂਟ ਦੇਖੋ ਬਾਤ ਉਸਾਇਤ ਮੁੱਖ ਮੰਤਰੀ ਸੀ ਤੁਸੀਂ ਆਪ ਜਾਣਦੇ ਹੋ ਕਿ ਇਸ ਇਲਾਕੇ ਕਿੰਨੀ ਵੜਾਇਆ ਆਪ ਉਹਦੇ ਸੀ ਮਿਲਦੇ ਸੀ ਜਦੋਂ ਸ਼ੋਮਨੀ ਖਾਲੀਦ ਜਮੀਨ ਨਾਲ ਜੁੜੀ ਹੋਈ ਪਾਰਟੀ ਹੈ ਛੋਟੀ ਪਾਰਟੀ ਆ ਪੰਜਾਬ ਦੀ ਦਿਲ ਜਾਣ ਹੈ ਜੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਆ ਪਾਰਟੀ ਬਣੀ ਹੈ ਆ ਜਮੀਨਾਂ ਜਿੱਲੀਆਂ ਦੀਆਂ ਪਾਰਟੀਆਂ ਇੱਥੇ ਆਉਂਦੀਆਂ ਜਿਵੇਂ ਅੰਗਰੇਜ਼ ਤੇ ਮੁਗਲ ਆਉਂਦੇ ਆ ਲੁੱਟਣ ਆਉਂਦੇ ਆ ਉਹ ਪੰਛੀ ਅੱਜ ਐਸ਼ ਕਰਨ ਆਉਂਦੇ ਆ ਅਕਾਲੀ ਜਿਹੜੀ ਪਾਰਟੀ ਉਹ ਸੇਵਾ ਕਰਦੀ ਹੈ ਅੱਜ ਗਰੀਬ ਨੂੰ ਜੋ ਸੁਗਤ ਮਿਲਦੀ ਸੀ ਆਟਾ ਦਾਲ ਸ਼ਕਰਨ ਪੈਨਸ਼ਨ

ਅੱਜ ਤੱਕ ਇਹ ਬੇਕਰਨੇ ਛੱਡ ਦਿਓ ਪੰਜਾਬ ਨੂੰ ਬਚਾਰੋ ਜੋ ਹਾਲਾਤ ਬਣੀ ਪਈ ਹੈ ਔਰ ਝਾੜੂ ਵਾਲੇ ਨੇ ਤਬਾਹ ਕਰ ਦਿੱਤਾ ਜੇ ਆਪਾਂ ਹੁਣ ਨਾ ਸੰਭਲੇ ਫਿਰ ਸੰਭਲਣਾ ਬੜਾ ਔਖਾ ਹੋ ਜਾਣਾ ਹੈ ਆਪਾਂ ਪੰਜ ਸਾਲ ਕੱਢ ਲਿਆ ਕੈਂਸਰ ਹੁਣ ਹੋਰ ਖਰਾਬ ਹੋ ਗਿਆ ਸੋ ਮੈਂ ਜ਼ਿਆਦਾ ਸਮਾਂ ਲੈਣਾ ਚਾਹਦਾ ਮੈਂ ਨੋਜਵਾਨਾਂ ਨੂੰ ਧੰਨਵਾਦ ਕਰਦਾ ਆ ਮਨ ਲੱਗਾ ਦੂਜਾ ਕਬੱਡੀ ਕੱਪ ਹੈ ਥੋੜੇ ਰੇਲ ਮਾਜਰੇ ਦਾ ਤੇ ਗੁਰਪ੍ਰੀਤ ਗੁਜਰਦੀ ਦਾ ਪਹਿਲਾ ਜਲਾਲਪਰੀਆ ਦਾ ਜਗਿੰਦਰ ਸਿੰਘ ਨਿੱਕਰਜਾ ਮੈਂ ਸਾਰੇ ਨੂੰ ਆਤ ਕਰਦਾ ਮੈਂ ਅੱਜ ਕੱਲ੍ਹ ਦਾਤ ਨੂੰ ਜੜੀ ਯਾਤਰਾ ਜਲਦੀ ਸੀ ਰਾਤ 1 ਵਜੇ ਮੈਂ ਬਾਦਲ ਪਹੁੰਚਿਆ ਪਰ ਮੈਨੂੰ ਮੇਰੇ ਵੀਰ ਦਾ ਹੁਕਮ ਸੀ ਕਿ ਹੁਣੇ ਆਉਣਾ ਤੇ ਮੈਨੂੰ ਸਵੇਰੇ ਉੱਕੇ 5 ਘੰਟੇ ਲੱਗੇ 10:00 ਵਜੇ ਪਰ ਮੈਂ ਕਿਹਾ ਮੈਂ ਪਹੁੰਚ ਲਈ ਹੈ ਮੇਰੀ ਕੋਸ਼ਿਸ਼ ਹੁੰਦੀ ਹੈ ਜਿੱਥੇ ਵੀ ਨੌਜਵਾਨ ਟੂਰਨਾਮੈਂਟ ਹੈ ਜਿਥੇ ਕੌਣ ਮੈਂ ਉੱਥੇ ਜਾਣਾ ਜ਼ਰੂਰ ਹੁੰਨਾ ਪਰੇ ਕੁਸ਼ਮਤੀ ਹੋਏ ਹੁਣ ਵਾਪਸ 5 ਘੰਟੇ ਮੈਂ ਪਿੰਡ ਜਾਣਾ ਕਿਉਂਕਿ ਉੱਥੇ ਯਾਤਰਾ ਸ਼ੁਰੂ ਹੋਣੀ ਹੈ ਤੁਹਾਡੇ ਸਾਰਿਆਂ ਦਾ ਬਹੁਤ ਬਾਕਨਵਾਜ ਇੱਕੋ ਹੀ ਗੱਲ ਕਹਿਣਾ ਚਾਹਣਾ ਪੰਜਾਬ ਨੂੰ ਬਚਾ ਲਓ ਵਾਹਿਗੁਰੂ ਜੀ ਕਾ